ਜੈ ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਮੇਰੇ ਨਾਲ ਸਾਡੇ ਸੀਨੀਅਰ ਆਗੂ ਜਗਦੀਸ਼ ਕੁਮਾਰ ਜੱਗੂ ਜੀ, ਆਲ ਇੰਡੀਆ ਸ਼ਡਿਊਲ ਕਾਸਟ ਤੋਂ, ਜਿਨ੍ਹਾਂ ਨੇ ਮਤਲਬ ਕਿ ਕਾਫੀ ਮਤਲਬ ਕਿ 4-5 ਮਹੀਨਿਆਂ ਤੋਂ ਆਰਕਸ਼ਣ ਚੋਰ ਦਾ ਜਿਹੜਾ ਵਾ ਉਹ ਇੱਕ ਮੁੱਦਾ ਚੁੱਕਿਆ ਵਾ। ਉਹਦੇ ਨਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਪੂਰਾ ਸਾਥ ਦੇ ਰਹੀਆਂ। ਉਹਦੇ ਵਿੱਚ ਪਾਵਨ ਵਾਲਮੀਕੀ ਤੀਰਥ ਤੋਂ ਸਾਡੇ ਸੰਤ ਮਲਕੀਨਾਥ ਜੀ ਔਰ ਓਮ ਪ੍ਰਕਾਸ਼ ਗੱਬਰ ਜੀ ਔਰ ਵੀ ਹੋਰ ਵੀ ਜਥੇਬੰਦੀਆਂ ਜਿਹੜੀਆਂ ਸਮਾਜਿਕ ਹੈ, ਉਹ ਵੀ ਸਾਡਾ ਇਹਨਾਂ ਦਾ ਸਾਥ ਦੇ ਰਹੀਆਂ ਵਾ ਕਿ ਜਿਹੜੇ ਆਰਕਸ਼ਣ ਚੋਰ ਆ, ਜਿਨ੍ਹਾਂ ਨੇ ਆਰਕਸ਼ਣ ਚੋਰੀ ਕਰਕੇ ਗੌਰਮੈਂਟ ਜੌਬ ਕਰਦੇ ਪਏ ਆ ਔਰ ਇਲੈਕਸ਼ਨ ਲੜਦੇ ਪਏ, ਉਹਦੇ ਸੰਬੰਧ ਦੇ ਵਿੱਚ ਇੱਕ ਦਰਖਾਸਤ ਦਿੱਤੀ ਸੀ ਔਰ ਉਹਦੇ ਵਿੱਚ ਦੱਸਿਆ ਸੀ ਕਿ ਜਿਹੜੇ ਲੋਕ ਐਸਸੀ ਭਾਈਚਾਰੇ ਦਾ ਨਜਾਇਜ਼ ਫਾਇਦਾ ਚੁੱਕਦੇ ਪਏ, ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਮਗਰ ਅੱਜ 4 ਤੋਂ 5 ਮਹੀਨੇ ਹੋ ਗਏ ਨੇ, ਮਗਰ ਅੱਜ ਤੱਕ ਉਹ ਦੋਸ਼ੀਆਂ ਦੇ ਉੱਤੇ ਕੋਈ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੋਈ ਔਰ ਉਹ ਲਗਾਤਾਰ ਜਿਹੜੇ ਦੋਸ਼ੀ ਆ, ਉਹਨਾਂ ਦੀ ਜਿਹੜੀ ਆ ਲਗਾਤਾਰ ਜਿਨ੍ਹਾਂ ਨੂੰ ਕਹਿੰਦੇ ਪਏ ਕਿ ਦਿਲਵਦੀ ਹੋਈ ਜਾ ਰਹੀ ਉਹਨਾਂ ਦੀ ਕਿ ਸਾਡਾ ਕੀ ਪੁਲਿਸ ਨੇ ਕਰ ਲਿਆ ਜਾਂ ਤੁਸੀਂ ਕੀ ਸਾਡਾ ਕਰ ਲਿਆ ਵਾ। ਇਸ ਸੰਬੰਧ ਦੇ ਵਿੱਚ ਜਿਹੜੇ ਜਗਦੀਸ਼ ਕੁਮਾਰ ਜੱਗੂ ਜੀ ਆ, 4 ਤਰੀਕ ਨੂੰ ਸ਼ੁੱਕਰਵਾਰ ਤੇ ਭੁੱਖ ਹੜਤਾਲ ਤੇ ਜਿਹੜਾ ਬੈਠਣ ਜਾ ਰਹੇ ਆ ਔਰ ਇਸ ਤੋਂ ਪਹਿਲਾਂ ਵੀ ਇਹ ਬੈਠਣੇ, ਦੋ ਚਾਰ ਵਾਰੀ ਪਹਿਲਾਂ ਵੀ ਇਹਨਾਂ ਨੇ ਜਿਹੜੇ ਮੰਗ ਪੱਤਰ ਦਿੱਤੇ ਸੀ ਭੁੱਖ ਹੜਤਾਲ ਦੇ, ਔਰ ਪੁਲਿਸ ਦੇ ਕਹਿਣ ਤੇ ਔਰ ਪ੍ਰਸ਼ਾਸਨ ਦੇ ਕਹਿਣ ਤੇ ਅਸੀਂ ਇਸ ਨੂੰ ਪੋਸਟਪੋਨ ਵੀ ਕੀਤਾ ਸੀ ਕਿ ਚਲੋ ਪ੍ਰਸ਼ਾਸਨ ਦਾ ਕਹਿਣਾ ਮੰਨ ਲਈਏ ਤੇ ਸ਼ਾਇਦ ਦੋਸ਼ੀਆਂ ਤੇ ਕਾਰਵਾਈ ਹੋ ਜਾਊਗੀ, ਮਗਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। 4 ਤਰੀਕ ਨੂੰ ਜਗਦੀਸ਼ ਕੁਮਾਰ ਜੱਗੂ ਜੀ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਹਨ। ਧਾਰਮਿਕ ਅਤੇ ਸਮਾਜਿਕ ਅਤੇ ਸਾਧੂ ਸੰਤਾਂ ਦਾ ਇਹਨਾਂ ਨੂੰ ਪੂਰਾ ਸਮਰਥਨ ਆ ਔਰ ਅਸੀਂ ਕਿ ਬੇਨਤੀ ਕਰਦੇ ਕਿ ਦੋਸ਼ੀਆਂ ਤੇ ਕਾਰਵਾਈ ਹੋਵੇ। ਅਗਰ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਇਸ ਜਿਹੜੇ ਧਰਨੇ ਨੂੰ ਆ, ਇਹਨੂੰ ਜਿੰਨਾ ਚਿਰ ਉਹ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ ਤੇ ਲਗਾਤਾਰ ਇਸੇ ਤਰ੍ਹਾਂ ਹੀ ਚੱਲੂਗਾ। ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਏਗੀ, ਕਿਉਂ ਕਿ ਹਮੇਸ਼ਾ ਹੀ ਜਿਹੜੇ ਸਾਡੇ ਦਲਿਤਾਂ ਦੇ ਜਿਹੜੇ ਹੱਕਾਂ ਦੇ ਉੱਤੇ ਜਿਹੜੇ ਡਾਕੇ ਪੈ ਰਹੇ ਆ, ਉਹਨਾਂ ਨੂੰ ਡਾਕਿਆਂ ਨੂੰ ਰੋਕਣ ਵਾਸਤੇ ਜਿਹੜੀ ਸੰਘਰਸ਼ ਦੀ ਲੜਾਈ ਜਿਹੜੀ ਜਾਰੀ ਰਹੇਗੀ ਜੀ। ਜੈ ਵਾਲਮੀਕੀ, ਜੈ ਭੀਮ, ਜੈ।
ਹਾਂਜੀ ਪ੍ਰਧਾਨ ਜੀ, ਏਡੀਸੀ।
ਇਹ ਜੀ ਮੰਗ ਪੱਤਰ ਦਿੱਤਾ। ਮੰਗ ਪੱਤਰ ਤੇ ਮੈਂ ਪਹਿਲੇ ਵੀ ਬੜੇ ਦੇ ਚੁੱਕਿਆ, ਮਗਰ ਲੇਕਿਨ ਪ੍ਰਸ਼ਾਸਨ ਨੇ ਸਾਨੂੰ ਝੂਠੇ ਆਸ਼ਵਾਸਨ ਦੇ ਦੇ ਕੇ ਘੜੀ ਮੁੜੀ ਮੈਨੂੰ ਠਾਇਆ। ਮਗਰ ਲੇਕਿਨ ਹੁਣ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਵਾ, ਉਹ ਇੱਕ ਮੰਗ ਪੱਤਰ ਨਹੀਂ, ਉਹ ਪ੍ਰਸ਼ਾਸਨ ਨੂੰ ਵੀ ਤੰਗ ਪੱਤਰ ਕਰਾਂਗੇ, ਤੰਗ ਕਰਾਂਗੇ ਤੇ ਸਿਵਲ ਪ੍ਰਸ਼ਾਸਨ ਨੂੰ ਵੀ ਤੰਗ ਕਰਾਂਗੇ। ਇਹ ਪਤਾ ਲੱਗ ਜੂਗਾ ਵੀ ਇਹ ਜਿਹੜਾ ਮੰਗ ਪੱਤਰ ਆ, ਇਹ ਮੰਗ ਪੱਤਰ ਨਹੀਂ, ਇਹ ਤੰਗ ਪੱਤਰ ਆ। ਮਗਰ ਲੇਕਿਨ ਹੁਣ ਜਿਹੜਾ ਮੈਂ 4 ਤਰੀਕ ਨੂੰ ਭੁੱਖ ਹੜਤਾਲ ਤੇ ਬਹਿਣ ਜਾ ਰਿਹਾ ਵਾਂ, ਉਹ ਨਾ ਕਿਸੇ ਪੁਲਿਸ ਪ੍ਰਸ਼ਾਸਨ ਦੀ ਸੁਣੀ ਜਾਊਗੀ, ਨਾ ਸਿਵਲ ਪ੍ਰਸ਼ਾਸਨ ਦੀ। ਜਦ ਤੱਕ ਉਸੇ ਵੇਲੇ ਸਾਨੂੰ FIR ਇਹਨਾਂ ਦੋਸ਼ੀਆਂ ਦੇ ਖਿਲਾਫ ਨਾ ਦਿੱਤੀ ਤੇ ਤੇ ਉਹ ਧਰਨਾ ਲਗਾਤਾਰ ਚੱਲਦਾ ਰਹੇਗਾ ਜਦ ਤੱਕ FIR ਨਹੀਂ ਹੁੰਦੀ, ਕਿਉਂਕਿ
ਜੱਗੂ ਜੀ, ਕਾਰਨ ਕੀ ਪਿਛਲੀ ਤੌਰ ਤੇ ਵੀ ਤੁਹਾਨੂੰ ਭੁੱਖ ਹੜਤਾਲ ਤੇ ਬਹਿਣਾ ਸੀਗਾ, ਐਨ ਮੌਕੇ ਤੇ ਆ ਕੇ ਪ੍ਰਸ਼ਾਸਨ ਦਬਾਇਆ ਗਿਆ, ਹੁਣ ਲੱਗਦਾ ਨਹੀਂ ਫੇਰ ਪ੍ਰਸ਼ਾਸਨ ਏਦਾਂ ਗੱਲ
ਇਹ ਜੀ ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਪ੍ਰਸ਼ਾਸਨ ਜਿਹੜਾ ਵਾ ਦੋਸ਼ੀਆਂ ਨਾਲ ਮਿਲੀ ਭੁਗਤ ਕੀਤੀ ਹੋਈ ਆ, ਇਸ ਕਰਕੇ ਉਹ ਸਾਨੂੰ ਆਸ਼ਵਾਸਨ ਦੇ ਕੇ ਟਾਲ ਰਹੇ ਆ। ਖਾਸ ਕਰਕੇ ਜਿਹੜੇ SDM 1 ਨੇ ਔਰ ਜਿਹੜਾ ਤਹਿਸੀਲਦਾਰ 1 ਆ, ਉਹਨਾਂ ਨੇ ਇੰਨੀ ਕੁ ਨਲਾਇਕੀ ਕੀਤੀ।
ਹਾਂਜੀ, 4 ਤਰੀਕ ਨੂੰ ਫਿਰ ਪੱਕਾ ਬਹਿ ਰਹੇ ਹੋ ਭੁੱਖ ਹੜਤਾਲ?
ਪੱਕਾ ਬਹਿ ਰਹੇ ਜੀ। ਉਹਦੇ ਵਿੱਚ ਜਿਹੜੇ ਵੀ ਕਿਸੇ ਅਫਸਰ ਦਾ ਜਾਂ ਕਿਸੇ ਦਾ ਵੀ ਦੋਸ਼ ਹੋਊਗਾ ਤੇ ਉਹ ਦੋਸ਼ੀਆਂ ਨੂੰ ਉਹ ਦੌਰਾਨ ਜਨਤਾ ਦੇ ਸਾਹਮਣੇ ਸ਼ੋਅ ਕਰਾਂਗੇ ਵੀ ਕਿਸ ਕਿਸ ਅਫਸਰ ਦੀ ਉੱਥੇ ਨਲਾਇਕੀ ਦੇ ਨਾਲ ਇਹ ਜਿਹੜੇ ਸਰਟੀਫਿਕੇਟ ਬਣੇ ਨੇ। ਤੇ ਜਿਹੜੇ ਇਹਨਾਂ ਨੇ ਜਿਹੜੇ ਆ ਇੱਕ ਰਵਿੰਦਰ ਕੁਮਾਰ ਹੈ, ਉਹ ਸਰਕਾਰੀ ਨੌਕਰੀ ਕਰਦਾ ਪਿਆ, ਤੇ ਇੱਕ ਜਿਹੜੀ ਕੌਂਸਲਰ ਆ 51 ਨੰਬਰ ਵਾਰਡ ਤੋਂ, ਉਹ ਵੀ ਇਲੈਕਸ਼ਨ ਜਿੱਤੀ ਹੋਈ ਆ। ਤੇ ਅਸੀਂ ਜੇ ਦੋਵੇਂ ਦੋਸ਼ੀ ਨੇ, ਮੈਂ ਇਹ ਦੋਸ਼ੀਆਂ ਉੱਪਰ ਕਾਰਵਾਈ ਕਰਾਉਣਾ ਚਾਹੁੰਦਾ। ਜੇ ਜਲਦੀ ਤੋਂ ਜਲਦੀ 4 ਤਰੀਕ ਤੋਂ ਪਹਿਲੇ ਪਹਿਲੇ ਇਹਨਾਂ ਦੇ ਕਾਰਵਾਈ ਨਾ ਹੋਈ ਤੇ ਫਿਰ ਮੈਂ 4 ਤਰੀਕ ਨੂੰ ਇਹ ਆਪਣੀ ਸਾਰੀਆਂ ਸੰਸਥਾਵਾਂ ਨਾਲ ਔਰ ਸੰਤ ਸਮਾਜ ਨੂੰ ਨਾਲ ਲੈ ਕੇ ਫਿਰ ਮੈਂ ਭੁੱਖ ਹੜਤਾਲ ਤੇ ਬੈਠਾਂਗਾ। ਜਦ ਤੱਕ ਮੇਰੀ FIR ਨਹੀਂ ਹੋਏਗੀ, ਤਦ ਤੱਕ ਜਿਹੜਾ ਭੁੱਖ ਹੜਤਾਲ ਦਾ ਧਰਨਾ ਹੈ ਜਾਰੀ ਰਹੇਗਾ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਲੋ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਡੇ ਪ੍ਰਧਾਨ ਸ੍ਰੀ ਜਗਦੀਸ਼ ਕੁਮਾਰ ਜੱਗੂ ਜੀ ਨੇ, ਜੋ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦੇ ਪ੍ਰਮੁੱਖ ਨੇ, ਸੁਮਿਤ ਕਾਲੀ ਜੀ, ਸੋਨੂ ਵੀਰ ਜੀ ਅਤੇ ਸੰਤ ਸਮਾਜ ਬਾਬਾ ਮਲਕੀਤ ਨਾਥ ਜੀ ਦੇ ਨਾਲ ਵੀ ਜਿਹੜੇ ਸੰਪਰਕ ਕੀਤੇ ਗਏ ਸੀ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈਗਾ ਕਿ ਧਰਨਾ ਪ੍ਰਦਰਸ਼ਨ ਅਸੀਂ ਭੰਡਾਰੀ ਪੁਲ ਤੇ ਕਰਾਂਗੇ। ਲੇਕਿਨ ਪੰਜਾਬ ਸਰਕਾਰ ਦੇ ਕੁਝ ਨੁਮਾਇੰਦੇ, ਉੱਚ ਅਧਿਕਾਰੀ ਬਾਬਾ ਜੀ ਕੋਲ ਜਾ ਕੇ ਥੋੜ੍ਹਾ ਸਮਾਂ ਲੈ ਆਏ ਸੀਗੇ ਕਿ ਅਸੀਂ ਕਾਰਵਾਈ ਬਣਦੀ ਕਰਕੇ ਤੇ ਇਹਨਾਂ ਨੂੰ ਸੰਤੁਸ਼ਟ ਕਰਾਂਗੇ, ਲੇਕਿਨ ਉਹ ਕਾਰਵਾਈ ਜਿਉਂ ਦੀ ਤਿਉਂ ਹੀ ਆ ਗਈ। ਇਹ ਪੰਜਾਬ ਸਰਕਾਰ ਤੇ ਇਹਨਾਂ ਦਾ ਜੋ ਤੰਤਰ ਹੈਗਾ, ਇਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ, ਜੋ ਕਿ ਸਮਾਜ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ। ਗਲਤ ਸਰਟੀਫਿਕੇਟ ਬਣਾ ਕੇ ਚੰਗੀਆਂ ਪੋਸਟਾਂ ਲਈਆਂ ਜਾ ਰਹੀਆਂ ਵਾ, ਉਹਨਾਂ ਦਾ ਆਨੰਦ ਮਾਣਿਆ ਜਾ ਰਿਹਾ ਵਾ। ਕੋਈ ਰਾਜਨੀਤਿਕ ਲੋਕ ਵੀ ਜਿਹੜੇ 49 ਨੰਬਰ ਵਾਰਡ ਤੋਂ 51, ਉਹਨਾਂ ਨੇ ਵੀ ਪ੍ਰਧਾਨ ਜੀ ਨੇ ਜੋ ਦੱਸਿਆ ਕਿ ਜਾਲੀ ਸਰਟੀਫਿਕੇਟ ਬਣਾਏ ਨੇ, ਉਹ ਪ੍ਰਸ਼ਾਸਨ ਅੱਗੇ ਰੱਖੇ ਗਏ ਨੇ ਸਾਰੇ ਤੱਥ। ਜੇ ਪ੍ਰਸ਼ਾਸਨ 4 ਤਰੀਕ ਤੋਂ ਪਹਿਲੋਂ ਪਹਿਲੋਂ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਹਵਾਲਾਤ ਦੇ ਵਿੱਚ ਭੇਜ ਕੇ ਜਾਂ ਜੇਲ੍ਹ ਵਿੱਚ ਭੇਜ ਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਦੇ ਨੇ, ਤੇ ਫਿਰ ਇਸ ਧਰਨੇ ਬਾਰੇ ਸੋਚਿਆ ਜਾ ਸਕਦਾ ਵਾ ਲਾਈਏ ਜਾਂ ਨਾ। ਨਹੀਂ ਤੇ 4 ਤਰੀਕ ਨੂੰ ਪ੍ਰਧਾਨ ਜੀ ਦਾ ਪੂਰਾ ਸਮਰਥਨ ਕਰਾਂਗੇ। ਜੋ ਇਹ ਗਲਤ ਅਨਸਰ ਸਾਡੇ ਹੱਕਾਂ ਤੇ ਡਾਕਾ ਮਾਰਦੇ, ਸਮਾਜ ਦੇ ਗਰੀਬ ਲੋਕਾਂ ਦੇ, ਕਿਉਂਕਿ ਸਾਡੇ ਕੋਲ ਕੋਟਾ ਤੇ ਅੱਗੇ ਉਹਨਾਂ ਕੀ ਆ ਕਿ ਬਾਬਾ ਸਾਹਿਬ ਨੇ ਸਭ ਨੂੰ ਅਧਿਕਾਰ ਦਿੱਤੇ, ਸਭ ਕਮਿਊਨਿਟੀਆਂ ਨੂੰ। ਅਸੀਂ ਕਹਿੰਦੇ ਜੋ ਤੁਹਾਡਾ ਅਧਿਕਾਰ ਬਣਦਾ ਲਓ, ਉਹਦੇ ਮੁਤਾਬਕ ਨੌਕਰੀਆਂ ਲਓ, ਮਿਨਿਸਟਰੀਆਂ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਜਦ ਸਾਡੇ ਸਮਾਜ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਸਾਡੇ ਹੱਕਾਂ ਤੇ ਡਾਕਾ ਮਾਰਨਗੇ, ਫਿਰ ਅਸੀਂ ਚੁੱਪ ਨਹੀਂ ਬੈਠਾਂਗੇ। ਇਹਦੇ ਵਾਸਤੇ ਕੋਈ ਵੀ ਸੰਘਰਸ਼ ਕਰਨਾ ਪਿਆ, ਅਸੀਂ ਹਰ ਸਮੇਂ ਤਿਆਰ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿਸ ਤਰ੍ਹਾਂ ਅਸੀਂ 4 ਤਰੀਕ ਨੂੰ ਜਿਹੜਾ ਧਰਨਾ ਲਾ ਰਹੇ ਹਾਂਗੇ, ਜਗਦੀਸ਼ ਕੁਮਾਰ ਜੱਗੂ ਜੀ ਦੇ ਜਿਹੜੇ ਆਰਕਸ਼ਣ ਚੋਰ ਫੜੇ ਨੇ ਉਹਨਾਂ ਦੇ ਵਿਰੋਧ ਦੇ ਵਿੱਚ, ਨਾਲ ਹੋਰ ਵੀ ਸਮਾਜ ਦੇ ਕਈ ਮਸਲੇ ਨੇ, ਵਾਰਡ ਨੰਬਰ 34 ਤੇ 27 ਦੇ ਜਿਹੜੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਗਏ ਆ, ਜੋ ਉਹ ਵੀ ਜਲਦ ਹੱਲ ਨਾ ਹੋਇਆ ਤੇ ਉਹ ਵੀ ਨਾਲ ਹੀ ਮਸਲੇ ਰੱਖੇ ਜਾਣਗੇ ਅਤੇ ਇੱਕ ਵੱਡਾ ਧਰਨਾ ਲਿਖਿਆ ਜਾਏਗਾ, ਜਿਹਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਇੱਕ ਵਾਰੀ ਨੀਂਦ ਹਰਾਮ ਕਰ ਦਿੱਤੀ ਜਾਏਗੀ। ਇਸ ਸਰਕਾਰ ਨੂੰ ਬੇਨਤੀ ਕਿ ਕੁੰਭਕਰਨ ਦੀ ਨੀਂਦ ਸੁੱਤੇ ਜੇ, ਜਾਗ ਜੋ, ਇਹ ਸਾਰੇ ਸਾਡੇ ਬਣਦੇ ਹੱਕ ਜਿਹੜੇ ਜੋ ਸਾਡੀ ਮੰਗ ਤੇ ਗੌਰ ਕਰੋ, ਨਹੀਂ ਤੇ ਇਹਦੇ ਗੰਭੀਰ ਸਿੱਟੇ 4 ਜਨਵਰੀ, 4 ਤਰੀਕ ਨੂੰ ਸ਼ੁੱਕਰਵਾਰ ਨਿਕਲਣਗੇ।
ਆਪਣਾ ਨਾਮ ਦੱਸੋ।
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਅੱਜ ਇੱਕ ਮੰਗ ਪੱਤਰ ਜਿਹੜਾ ਆ ਸਾਡੇ ਬਹੁਤ ਸਤਿਕਾਰਯੋਗ ਜਗਦੀਸ਼ ਜੱਗੂ ਜੀ ਵੱਲੋਂ ਏਡੀਸੀ ਸਾਹਿਬ ਨੂੰ ਦਿੱਤਾ ਗਿਆ, ਜਿਹਦੇ ਵਿੱਚ ਰਿਜ਼ਰਵੇਸ਼ਨ ਚੋਰ ਫੜੋ ਜਿਹੜਾ ਮੋਰਚਾ ਸੀ, ਉਹ ਲੰਬੇ ਸਮੇਂ ਤੋਂ ਉਹਦੀ ਲੜਾਈ ਜਗਦੀਸ਼ ਜੱਗੂ ਜੀ ਲੜ ਰਹੇ ਨੇ, ਸੰਗਠਨਾਂ ਦਾ ਸਮਰਥਨ ਵੀ ਹੈ ਇਹਨਾਂ ਨੂੰ। ਔਰ ਅੱਜ ਇੱਕ ਫਾਈਨਲ ਜਿਹੜਾ ਮੰਗ ਪੱਤਰ ਆ ਏਡੀਸੀ ਸਾਹਿਬ ਨੂੰ ਦਿੱਤਾ ਗਿਆ ਵੀ ਲੰਬੇ ਸਮੇਂ ਤੋਂ ਜਿਹੜੇ ਦੋਸ਼ੀਆਂ ਦੇ ਖਿਲਾਫ ਇਹਨਾਂ ਨੇ ਇੱਕ ਸ਼ਿਕਾਇਤ ਪੱਤਰ ਦਿੱਤਾ ਸੀ, ਔਰ ਤੇ ਕੋਈ ਕਾਰਵਾਈ ਅੱਜ ਤੱਕ ਨਹੀਂ ਹੋਈ, ਜਿਹਦੇ ਵਜੋਂ ਅੱਜ ਇਹਨਾਂ ਨੇ ਏਡੀਸੀ ਸਾਹਿਬ ਨੂੰ ਇੱਕ 4 ਤਰੀਕ ਨੂੰ ਭੁੱਖ ਹੜਤਾਲ ਦਾ ਜਿਹੜਾ ਮੰਗ ਪੱਤਰ ਦਿੱਤਾ ਆ। ਔਰ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਜਿਹੜਾ ਇੱਕ ਜੁਰਮ ਆ ਆਰਕਸ਼ਣ ਦੀ ਚੋਰੀ ਕਰਨਾ, ਕਿਉਂਕਿ ਜਿਹੜੇ ਜਨਰਲ ਕੈਟਾਗਰੀ ਦੇ ਲੋਕ ਜਾਲੀ ਸਰਟੀਫਿਕੇਟ ਬਣਾ ਕੇ ਜਿਹੜੇ ਫਾਇਦੇ ਲੈਂਦੇ ਨੇ, ਉਹ ਸਰਾਸਰ ਗਲਤ ਹੈ ਔਰ ਦਲਿਤ ਭਾਈਚਾਰੇ ਦੇ ਜਿਹੜੇ ਹੱਕਾਂ ਦੇ ਉੱਤੇ ਡਾਕਾ ਮਾਰਨਾ ਆ, ਇਹ ਗਲਤ ਆ, ਕਿਉਂਕਿ ਬਾਬਾ ਸਾਹਿਬ ਨੇ ਸਾਰਿਆਂ ਨੂੰ ਆਪਣੇ ਆਪਣੇ ਅਧਿਕਾਰ ਦਿੱਤੇ ਨੇ, ਆਪਣੇ ਆਪਣੇ ਆਰਕਸ਼ਣ ਦੇ ਨਾਲ ਉਹ ਆਪਣੀ ਜਿਹੜੀਆਂ ਫਾਇਦੇ ਆ ਲੈ ਸਕਦੇ ਨੇ। ਪਰ ਜਿਹੜਾ ਆਰਕਸ਼ਣ ਚੋਰ, ਰਿਜ਼ਰਵੇਸ਼ਨ ਜਿਹੜੇ ਆ ਚੋਰੀ ਕਰਦੇ ਨੇ ਲੋਕ, ਉਹਨਾਂ ਦੇ ਉੱਤੇ ਡਾਕੇ ਮਾਰਦੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਉਹ ਤੇ ਜਗਦੀਸ਼ ਜੱਗੂ ਜੀ ਪਹਿਰਾ ਦੇ ਰਹੇ ਨੇ, ਅਸੀਂ ਇਹਨਾਂ ਦੇ ਨਾਲ ਆ। ਔਰ 4 ਤਰੀਕ ਨੂੰ ਜਿਹੜੀ ਭੁੱਖ ਹੜਤਾਲ ਜਗਦੀਸ਼ ਜੱਗੂ ਜੀ ਨੇ ਫਾਈਨਲ ਕੀਤੀ ਹੈ, ਔਰ ਤੇ ਅਸੀਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਉਹ ਤੋਂ ਪਹਿਲਾਂ ਪਹਿਲਾਂ ਜੇ ਤੇ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਤੇ ਕਾਰਵਾਈ ਹੋ ਜਾਂਦੀ ਆ, ਤਾਂ ਇਸ ਜਿਹੜਾ ਧਰਨਾ ਆ, ਪ੍ਰਦਰਸ਼ਨ, ਇਹਨੂੰ ਪੋਸਟਪੋਨ ਕੀਤਾ ਜਾ ਸਕਦਾ, ਨਹੀਂ ਤੇ ਜਿਹੜਾ ਧਰਨਾ ਆ, ਇਹ ਪ੍ਰਦਰਸ਼ਨ ਆ, ਪੂਰੇ ਪੰਜਾਬ 'ਚ ਇਹਦੀ ਮੁਹਿੰਮ ਨੂੰ ਵੱਡੇ ਤੌਰ ਤੇ ਕੀਤਾ ਜਾਏਗਾ। ਔਰ ਅਸੀਂ ਚੇਤਾਵਨੀ ਵੀ ਦਿੰਦੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਲੋਕ ਇੱਦਾਂ ਦੀਆਂ ਆਰਕਸ਼ਣ ਚੋਰੀ ਦੇ ਮਾਮਲੇ ਦੇ ਵਿੱਚ ਫੜੇ ਜਾਂਦੇ ਨੇ, ਉਹ ਆਪਣੇ ਆਪ ਹੀ ਆਪਣਾ ਜੁਰਮ ਕਬੂਲ ਕਰਕੇ ਆਪਣੀ ਸਜ਼ਾ ਭੁਗਤ ਲੈਣ, ਨਹੀਂ ਤਾਂ ਆਰਕਸ਼ਣ ਚੋਰ ਫੜੋ ਜਿਹੜਾ ਮੋਰਚਾ ਲੱਗਾ ਆ, ਇਹ ਜਲਦੀ ਵੱਡੇ ਲੈਵਲ ਤੇ ਕਾਰਵਾਈ ਕਰੇਗਾ। ਧੰਨਵਾਦ, ਜੈ ਵਾਲਮੀਕੀ।